ਮੀਡੀਆ ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨਜੀਓ। ਸੋ ਅੱਜ ਪਹੁੰਚੇ ਸੀ ਜਲੰਧਰ ਵਿਖੇ ਅ, ਮੇਲਾ ਗ਼ਦਰੀ ਬਾਬਿਆਂ ਦਾ। ਸੋ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਸਿੱਧ ਲੇਖਕ ਸਰਦਾਰ ਐਸ ਐਲ ਵਿਰਦੀ ਜੀ ਐਡਵੋਕੇਟ ਸਾਹਿਬ ਸਾਡੇ ਦਰਮਿਆਨ ਨੇ। ਇਹਨਾਂ ਨੇ ਸਟਾਲ ਲਾਈ ਨੇ, ਬਹੁਤ ਵਧੀਆ ਲੇਖਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ। ਹਾਂਜੀ ਸਰ ਜੀ, ਸਭ ਤੋਂ ਪਹਿਲਾਂ ਫਿਕਰਮੰਦ ਮੀਡੀਆ ਤੁਹਾਡਾ ਧੰਨਵਾਦ ਹੈ ਤੇ ਬਹੁਤ ਕੀਮਤੀ ਸਮਾਂ ਤੁਸੀਂ ਆਪਦੇ ਕੀਮਤੀ ਸਮਾਂ ਸਮਾਂ ਦਿੱਤਾ।
ਹਾਂਜੀ,
ਅੱਛਾ ਸਰ, ਜਿਹੜਾ ਆਪਣਾ ਅੱਜ ਮੇਲਾ ਹੀ ਹੈ, ਕਿੰਨਵਾਂ ਮੇਲਾ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਮੇਲਾ ਚੌਥੀ ਮੰਨ
ਹਾਂਜੀ,
ਤੇ ਇਹ ਮੇਲਾ ਆਪਣੇ ਦੇਸ਼ ਦੇ ਵਿੱਚ ਪਹਿਲੀ ਵਾਰੀ ਸ਼ੋਸ਼ਣ ਦੇ ਖਿਲਾਫ ਤੇ ਮਨੁੱਖਤਾ ਦੇ ਹੱਕ 'ਚ ਗੱਲ ਉਹ ਗ਼ਦਰੀ ਬਾਬਿਆਂ ਨੇ ਕੀਤੀ।
ਹਾਂਜੀ, ਗ਼ਦਰੀ ਬਾਬਾ ਨੇ।
ਹਾਂ, ਤੇ ਗ਼ਦਰੀ ਬਾਬੇ ਫਿਰ ਕਰਤਾਰ ਸਿੰਘ ਸਰਾਭਾ, ਫਿਰ ਭਗਤ ਸਿੰਘ ਜੀ, ਫਿਰ ਬੱਬਰ ਅਕਾਲੀ, ਇਸ ਤਰ੍ਹਾਂ ਹੀ ਲਹਿਰਾਂ ਚੱਲਦੀਆਂ ਰਹੀਆਂ। ਪਰ ਇਹ ਕਿਉਂਕਿ ਸਰਕਾਰਾਂ ਨੇ ਤੇ ਇਨਕਲਾਬੀਆਂ ਦਾ ਜਿਹੜਾ ਇਤਿਹਾਸ ਹੈ ਪੜ੍ਹਾਉਣਾ ਨਹੀਂ ਹੁੰਦਾ ਹੈਗਾ, ਤੇ ਇਸ ਕਰਕੇ ਉਹਨਾਂ ਦੀ ਯਾਦ ਵਿੱਚ ਪਹਿਲਾਂ ਇਹ ਦੇਸ਼ ਭਗਤ ਯਾਦਗਾਰ ਜਿਹੜਾ ਬਣਾਇਆ ਗਿਆ ਵੀ ਜਿਨ੍ਹਾਂ ਨੇ ਦੇਸ਼ ਭਗਤੀ ਕੀਤੀ ਹੈ, ਤੇ ਫਿਰ ਇਹ ਮੇਲਾ ਇੱਥੇ ਲੱਗਣਾ ਸ਼ੁਰੂ ਹੋਇਆ।
ਹਾਂਜੀ। ਅੱਛਾ ਸਰ, ਬਾਬੇ ਕਾਹਤੋਂ ਕਿਹਾ ਜਾਂਦਾ ਜੀ?
ਬਾਬੇ ਇਸ ਕਰਕੇ ਕਿਹਾ ਜਾਂਦਾ ਵੀ ਜਦੋਂ ਉਹਨੇ ਪਹਿਲੀ ਵਾਰੀ ਸਮਾਨਤਾ ਦੀ ਗੱਲ ਕੀਤੀ ਵੀ ਬਰਾਬਰਤਾ ਹੋਣੀ ਚਾਹੀਦੀ ਆ, ਇਹ ਗ਼ਦਰੀ ਬਾਬਿਆਂ ਨੇ ਗ਼ਦਰੀ ਬਾਬਿਆਂ ਨੇ ਉਦੋਂ ਜੋ ਨੌਜਵਾਨ ਸੀਗੇ, ਉਹ ਉਸ ਵੇਲੇ ਨੌਜਵਾਨ ਸੀਗੇ ਉੱਨੀ ਸੌ ਬਾਰਾਂ ਤੇਰਾਂ ਦੇ ਵਿੱਚ, ਤੇ ਉਹਨਾਂ ਨੇ ਜਦੋਂ ਇਹ ਗੱਲ ਕੀਤੀ ਵੀ ਬਰਾਬਰਤਾ ਹੋਣੀ ਚਾਹੀਦੀ ਆ, ਮਨੁੱਖਤਾ ਦੇ ਨਾਲ ਕੋਈ ਭੇਦਭਾਵ ਨਹੀਂ ਹੋਣਾ ਚਾਹੀਦਾ ਹੈਗਾ, ਤਾਂ ਉਹਨਾਂ ਨੂੰ ਚੱਕ ਕੇ ਸਰਕਾਰਾਂ ਨੇ ਅੰਦਰ ਦੇ ਜਵਾਨੀ ਚੋਂ ਅੰਦਰ ਦੇਤੇ।
ਕਿਹਨਾਂ ਨੇ ਕਰੀ ਸਰ? ਗ਼ਦਰੀ ਬਾਬਾ। ਠੀਕ ਹੈ ਜੀ। ਹਾਂਜੀ
ਪਰ ਜਦੋਂ ਉਹ ਸਜ਼ਾਵਾਂ ਕੱਟ ਕੇ ਆਏ ਕਾਲੇ ਪਾਣੀਆਂ ਚੋਂ, ਉਧਰ ਜਿਹੜਾ ਕਾਲੇ ਪਾਣੀ ਹੈਗਾ ਤੇ ਉੱਥੋਂ ਕੱਟ ਕੇ ਆਏ, ਤਾਂ ਉਦੋਂ ਉਹਨਾਂ ਦੇ ਦਾੜੀਆਂ ਚਿੱਟੀਆਂ, ਵਾਲ ਚਿੱਟੇ ਹੋ ਗਏ ਸੀ, ਬਾਬੇ ਬਣ ਕੇ ਜਾਣੀ ਬਾਹਰ ਆਏ।
ਜੀ। ਉਹ ਤੋਂ ਬਾਬੇ ਕਹਿਣ ਲੱਗ ਗਏ।
ਹਾਂ, ਇਸ ਕਰਕੇ ਕਿਉਂਕਿ ਕਾਲੀਆਂ ਦਾੜੀਆਂ 'ਚ ਗਏ ਸੀਗੇ, ਵਾਲਾਂ 'ਚ ਕਿਤੇ ਚਿੱਟੇ ਹੋ ਕੇ ਆਏ, ਤਾਂ ਉਹਨਾਂ ਨੂੰ ਲੋਕਾਂ ਨੇ ਫੇਰ ਬਾਬੇ, ਗ਼ਦਰੀ ਬਾਬੇ।
ਅੱਛਾ ਜੀ, ਕਿਹੜੇ ਕਿਹੜੇ ਸ਼ਹੀਦ ਆ ਜਾਂਦੇ ਗ਼ਦਰੀ ਬਾਬਿਆਂ 'ਚ?
ਗ਼ਦਰੀ ਬਾਬਿਆਂ 'ਚ ਪਹਿਲਾਂ ਤਾਂ ਇਹ ਬਾਹਰ ਹੀ ਜਿਹੜੇ ਵਿਦੇਸ਼ਾਂ 'ਚ ਗਏ ਸੀਗੇ, ਬਾਬਾ ਸੋਹਣ ਸਿੰਘ ਭਕਨਾ ਇਹਨਾਂ ਦੇ ਕੋਰੀਆ 'ਚੋਂ ਆ, ਲਾਲਾ ਹਰਦਿਆਲ ਜੀ ਹੈਗੇ ਆ। ਉਹ ਜਦ ਉੱਧਰ ਬਾਹਰ ਗਏ ਤਾਂ ਉੱਥੇ ਜਿਹੜੇ ਅੰਗਰੇਜ਼ਾਂ ਦੇ ਰੈਸਟੋਰੈਂਟ ਸੀਗੇ, ਉਹਦੇ ਉੱਤੇ ਲਿਖਿਆ ਹੋਇਆ ਸੀਗਾ ਵੀ Indian dogs are not allowed to eat here, ਵੀ ਉਹਨਾਂ ਨੂੰ ਕੋਈ ਇੱਥੇ ਬੈਠਣ ਦਾ ਅਧਿਕਾਰ ਨਹੀਂ ਹੈ।
ਜੀ, ਅਧਿਕਾਰ ਨੇ
ਉਹ ਫਿਰ ਉਹਨਾਂ ਨੇ ਜਦ ਦੇਖਿਆ ਵੀ ਇਹ ਤਾਂ ਮਨੁੱਖਤਾ ਦੇ ਨਾਲ ਭੇਦਭਾਵ ਹੈ, ਫਿਰ ਉਹਨੇ ਆਪਣਾ ਜਿਹੜੀ ਸੰਸਥਾ, ਪਹਿਲਾਂ ਉਹਨੇ ਅਖਬਾਰ ਕੱਢਿਆ ਗਦਰ, ਗਦਰ ਅਖਬਾਰ ਉਸ ਦਾ ਨਾਂ ਪਹਿਲਾਂ ਉਰਦੂ 'ਚ ਨਿਕਲਿਆ, ਫਿਰ ਉਹ ਪੰਜਾਬੀ 'ਚ ਵੀ, ਹੋਰ ਭਾਸ਼ਾ 'ਚ ਵੀ ਹੋਇਆ।
ਗਦਰ ਜੀ।
ਤੇ ਉਹ ਫਿਰ ਗਦਰ ਅਖਬਾਰ ਨੇ ਲੋਕਾਂ ਨੂੰ ਉਹਨੇ ਜੋੜਿਆ, ਜੋੜ ਕੇ ਫਿਰ ਉਹ ਕਹਿੰਦੇ ਵੀ ਆਪਾਂ ਆਪਣੇ ਦੇਸ਼ 'ਚ ਜਾ ਕੇ ਅੰਗਰੇਜ਼ਾਂ ਨੂੰ ਇੱਥੋਂ ਜਿਹੜਾ ਦੇ ਖਿਲਾਫ ਲੜੀਏ ਤੇ ਮਨੁੱਖਤਾ ਜਿਹੜੀ ਬਾਤੀ ਸਮਾਜਵਾਦੀ ਜਿਹੜੀ ਆ, ਜਿਹੜਾ ਸਮਾਜ ਆ ਉਹਦੀ ਰਚਨਾ ਕਰੀਏ।
ਅੱਛਾ ਸਰ, ਇਸ ਤੇ ਪ੍ਰਬੰਧਕ ਆ ਜਿਹੜੇ, ਅਹ ਪ੍ਰਬੰਧ ਕੌਣ ਕਰ ਰਿਹਾ ਹੈ? ਕਾਮਰੇਡ, ਜਿਵੇਂ ਕਾਮਰੇਡਾਂ ਨੂੰ ਕਹੇ ਉਹ ਕਰਦੇ ਜਾਂ ਕਿ ਸਰਬ ਸਾਂਝੀਆਂ ਜਥੇਬੰਦੀਆਂ ਜਿਹੜਾ?
ਨਹੀਂ ਸਰ, ਜਿਹੜਾ ਇਹਦਾ ਪ੍ਰਬੰਧ ਆ ਉਹ ਜਿਹੜੇ ਇਹ ਖੱਬੇ ਪੱਖੀ ਲੋਕ ਆ। ਉਹ ਸਾਰੇ ਸਾਰੀਆਂ ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਆ, ਸਮਾਜਿਕ ਆਰਥਿਕ ਪਾਰਟੀਆਂ ਵੀ, ਆਰਥਿਕ ਪਾਰਟੀਆਂ ਵੀ, ਉਹ ਸਾਰੀਆਂ ਇਕੱਠੀਆਂ ਹੋ ਕੇ ਜੀ ਇਹਦਾ ਪ੍ਰਬੰਧ ਕਰਦੇ।
ਅੱਛਾ, ਜਿਵੇਂ ਨਾ ਆਮ ਨਾ ਪਿੰਡਾਂ ਦੇ ਵਿੱਚ ਤੇ ਆਪਾਂ ਸੋਸ਼ਲ ਮੀਡੀਆ ਤੇ ਹੀ ਵੇਖਦੇ ਹਾਂ ਨਾ, ਕਾਮਰੇਡਾਂ ਨੂੰ ਬੜਾ ਬਦਨਾਮ ਕੀਤਾ ਜਾ ਰਿਹਾ ਵੀ ਇਹ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ ਜਾਂ ਹੋਰ ਚੀਜ਼ਾਂ ਨੂੰ ਨਹੀਂ ਮੰਨਦੇ। ਜਿਹੜੇ ਹਿਸਾਬ ਨਾਲ ਮੈਂ ਇੱਥੇ ਆ ਵੇਖ ਰਿਹਾ ਹਾਂ ਨਾ, ਇਹ ਸਰਬ ਸਾਂਝੀ ਗੱਲਬਾਤ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰਿਆਂ ਦੀਆਂ ਸਟਾਲਾਂ ਲੱਗੀਆਂ, ਸਾਰੇ ਇੱਥੇ ਸਾਹਿਤਕਾਰ ਹੋ ਗਏ, ਗੀਤਕਾਰ ਹੋ ਗਏ, ਕਲਾਕਾਰ, ਨਾਟਕਕਾਰ ਸਾਰੇ ਮੈਂ ਮੌਜੂਦ ਵੇਖ ਰਿਹਾ। ਤੁਸੀਂ ਇਹਨੂੰ ਕਿਹੜੇ ਨਜ਼ਰੀਏ ਨਾਲ ਦੇਖ ਰਹੇ ਜਿਹੜੇ ਇਹ ਅ, ਬਦਨਾਮ ਕਰ ਰਹੇ ਲੋਕ?
ਨਹੀਂ, ਉਹ ਦੇਖੋ ਜਿਹੜੇ ਸੱਤਾਧਾਰੀ ਤੇ ਸਾਧਨ ਸੰਪੰਨ, ਜਿਨ੍ਹਾਂ ਕੋਲ ਪੈਦਾਵਾਰ ਦੇ ਸਾਧਨ ਹੁੰਦੇ, ਉਹ ਸਾਧਨ ਸੰਪੰਨ ਲੋਕ ਤੇ ਸਰਕਾਰ, ਉਹਨਾਂ ਦਾ ਇਹ ਖਾਸਾ ਹੀ ਹੁੰਦਾ ਹੈਗਾ ਵੀ ਕੋਈ ਵੀ ਪਰਿਵਰਤਨ ਦੀ ਜਿਹੜੀ ਗੱਲ ਕਰਦਾ ਨਾ, ਸਮਾਜ ਨੂੰ ਬਦਲਣਾ ਹੈਗਾ, ਬਰਾਬਰ ਕਰਨਾ ਹੈਗਾ, ਤੇ ਉਹ ਹਮੇਸ਼ਾ ਹੀ ਉਹਨਾਂ ਦੇ ਖਿਲਾਫ ਹੀ ਪ੍ਰਾਪੇਗੰਡਾ ਕਰਦੇ ਰਹਿੰਦੇ।
ਹਾਂਜੀ। ਹੂੰ ਹੂੰ
ਉਹਨਾਂ ਦੇ ਉੱਤੇ ਝੂਠੇ ਕੇਸ ਬਣਾਉਂਦੇ ਆ। ਭਗਤ ਸਿੰਘ ਉਹਨਾਂ ਦੇ ਉੱਤੇ ਬਣੇ, ਕਰਤਾਰ ਸਿੰਘ ਸਰਾਭੇ ਤੇ ਬਣੇ, ਗਦਰੀ ਬਾਬਿਆਂ ਤੇ ਵੀ ਬਣੇ, ਤੇ ਉਹ ਇੱਦਾਂ ਸਰਕਾਰਾਂ ਕਰਦੀਆਂ ਹੀ।
ਅੱਛਾ, ਜੇ ਤੁਹਾਡੀ ਗੱਲ ਕਰੀਏ ਸਰ, ਤੁਸੀਂ ਬਹੁਤ ਵਧੀਆ ਲੇਖਕ ਵੀ ਹੋ ਤੇ ਕਿੰਨੀਆਂ ਕਿਤਾਬਾਂ, ਕਿਹੜੀਆਂ ਕਿਹੜੀਆਂ ਕਿਤਾਬਾਂ ਲਿਖੀਆਂ ਜਿਹਦੇ ਬਾਰੇ ਜਾਣਕਾਰੀ?
ਹਾਂਜੀ, ਅਸੀਂ ਜਿਹੜਾ ਕਿਤਾਬਾਂ ਹੁਣ ਤੱਕ ਜਿਹੜੀਆਂ ਪੰਜਾਹ ਇਸ ਤਰ੍ਹਾਂ ਦੀਆਂ ਵੱਡੀਆਂ ਕਿਤਾਬਾਂ ਪੰਜਾਹ ਦੇ ਕਰੀਬ ਹੈ।
ਹਾਂਜੀ
ਇਹ ਇੱਕ ਲਹਿਰ ਇੱਥੇ ਚੱਲੀ ਸੀ ਬਹੱਤਰ ਚ, ਤੇ ਇਹ ਜਾਤ ਪਾਤ ਸ਼ੋਸ਼ਣ ਦੇ ਖਿਲਾਫ ਸੀ ਇਹ ਲਹਿਰ।
ਹਾਂਜੀ ਹਾਂਜੀ ਹਾਂਜੀ।
ਇਸੇ ਤਰ੍ਹਾਂ ਆਹ ਜਿੱਦਾਂ ਸਾਡੀ ਕਿਤਾਬ ਹੈ ਇਹ ਜਿਹੜਾ ਐਸੀ ਦਸ਼ਾ ਹਮਾਰੀ, ਜਾਣੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਕੀ ਹੋਇਆ ਹੈਗਾ ਇੱਥੇ ਇਹ ਪੰਜਾਬ ਦੇ ਵਿੱਚ ਵੀ। ਕਹਿੰਦੇ ਹੈਗੇ ਇੱਥੇ ਜਾਤ ਪਾਤ ਹੈ ਨਹੀਂ, ਛੂਆ ਛਾਤ ਹੈ ਨਹੀਂ, ਪਰ ਇਹਦੇ ਵਿੱਚ ਅਸੀਂ ਜਿਹੜੀ ਆ ਇਹ ਸਾਰੀ ਆਜ਼ਾਦੀ ਤੋਂ ਲੈ ਕੇ ਪਝੱਤਰ ਸਾਲਾਂ ਦੇ ਵਿੱਚ ਇੱਥੇ ਕੀ ਹੋਇਆ ਹੈਗਾ ਉਹ ਸਾਰਾ ਇਹ 'ਚ ਦਰਸਾਇਆ ਹੈ।
ਹਾਂਜੀ।
ਤੇ ਆਹ ਜਿਹੜੀ ਕਿਤਾਬ ਹੈਗੀ ਆ, ਇਹ ਸਾਡੀ ਕਿਤਾਬ ਜਿਹੜੀ ਆ ਜਿਹਨੇ ਭਾਰਤ ਸੰਘਰਸ਼ੀ ਯੋਧੇ, ਜਿਨ੍ਹਾਂ ਜਿਹੜਾ ਆ ਯੁੱਗ ਬਦਲ ਦਿੱਤੇ, ਪਲਟ ਦਿੱਤੇ।
ਸੰਘਰਸ਼ੀ ਯੋਧੇ।
ਇਹ ਪੂਰੇ ਦੇਸ਼ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਸਮਾਨਤਾ ਦੀ ਗੱਲ ਕੀਤੀ ਹੈ, ਸ਼ੋਸ਼ਣ ਦੇ ਖਿਲਾਫ ਗੱਲ ਕੀਤੀ ਹੈ, ਮਾਨਵਤਾਵਾਦ ਦੀ ਗੱਲ ਕੀਤੀ, ਇਹਦੇ ਵਿੱਚ ਇਹ ਪੰਦਰਾਂ ਮਹਾਂਪੁਰਸ਼ ਆ, ਉਹਨਾਂ ਦਾ ਸਾਰਾ ਜੀਵਨ ਹੈ ਇਹਦੇ ਵਿੱਚ।
ਅੱਛਾ, ਜੇ ਤੁਹਾਡੇ ਜੀਵਨ ਦੀ ਗੱਲ ਕਰੀਏ ਜਾਂ ਐਜੂਕੇਸ਼ਨ ਦੀ ਗੱਲ ਕਰੀਏ ਸਰ, ਇਹਦੇ ਬਾਰੇ ਵੀ ਜਾਣ ਕਰੋ, ਆਪਣੇ ਪਰਿਵਾਰ ਦੇ ਵਿੱਚ ਕੌਣ ਕੌਣ ਤੇ ਤੁਹਾਡੀ ਐਜੂਕੇਸ਼ਨ ਕੀ ਹੈ?
ਹਾਂਜੀ। ਨਹੀਂ, ਐਜੂਕੇਟ ਮੈਂ ਬਾਈ ਪ੍ਰੋਫੈਸ਼ਨ ਐਡਵੋਕੇਟ ਆ, ਇਹ ਲੈਕਚਰਾਰ ਹੈਗੇ ਆ, ਤੇ ਬੱਚੇ ਸੇਵਾ ਕਰ ਰਹੇ ਸਮਾਜ ਦੇ ਵਿੱਚ।
ਠੀਕ ਹੈ ਜੀ।
ਬੱਚੇ ਵੀ ਪੜ੍ਹੇ ਲਿਖੇ ਆ, ਅੱਛੀਆਂ ਪੋਸਟਾਂ ਤੇ ਆ, ਸਮਾਜ ਦੀ ਸੇਵਾ ਕਰ ਰਹੇ, ਲੋਕਾਂ ਨੂੰ ਨਿਆਂ ਦੇ ਰਹੇ।
ਅੱਛਾ, ਜਾਂਦੇ ਜਾਂਦੇ ਜਿਵੇਂ ਤੁਸੀਂ ਹਰ ਮੇਲੇ ਦੇ ਵਿੱਚ ਸਟਾਲ ਲਾਉਂਦੇ ਹੋ ਨਾ, ਬੁੱਕ ਸਟਾਲ ਲਾਉਂਦੇ ਹੋ, ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੁੰਦੇ ਸਮਾਜ ਨੂੰ?
ਹਾਂਜੀ, ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਬਈ ਇਹ ਦੇਸ਼ ਦੇ ਵਿੱਚ ਜਿਹੜੀ ਮੇਨ ਕੰਟਰਾਡਿਕਸ਼ਨ ਹੈ ਨਾ, ਉਹ ਇਹ ਹੈਗੀ ਆ ਬਈ ਇੱਥੇ ਮਨੁੱਖਤਾ ਦੀ ਗੱਲ ਨਹੀਂ,
ਬਿਲਕੁਲ
ਮਜ਼ਹਬਾਂ ਦੀ, ਜਾਤਾਂ ਦੀ ਗੱਲ ਹੋ।
ਜੀ।
ਤੇ ਜਿੰਨਾ ਚਿਰ ਅਸੀਂ ਮਜ਼ਹਬਾਂ ਜਾਤਾਂ ਤੋਂ ਨਹੀਂ ਨਿਕਲਦੇ ਤੇ ਮਾਨਵਤਾ ਦੇ ਪੱਧਰ ਤੇ ਆ ਕੇ ਗੱਲ ਨਹੀਂ ਕਰਦੇ, ਮਨੁੱਖਤਾ ਦੇ ਭਲੇ ਦੀ ਗੱਲ ਨਹੀਂ ਕਰਦੇ, ਓਨਾ ਚਿਰ ਇੱਥੇ ਸ਼ਾਂਤੀ ਨਹੀਂ
ਓਨਾ ਚਿਰ ਜਿਹੜੇ ਮਨੁੱਖ ਦੇ ਆ ਹਾਲਤ ਹਾਲਾਤ ਉੱਦਾਂ ਹੀ ਰਹਿਣਗੇ। ਧੰਨਵਾਦ
ਤੇ ਸ਼ਾਂਤੀ ਨਹੀਂ ਹੋ ਸਕਦੀ। ਇਦਾਂ ਹੀ ਹੋਊਗਾ ਵੀ ਜਦ ਤੱਕ ਬੁੱਧ ਤਥਾਗਤ ਬੁੱਧ ਹੋਇਆ, ਸਾਡੀ ਕਿਤਾਬ ਆ ਉਹ ਸਿਰੇ ਤੇ ਪਈ ਆ, ਉਹ ਉਹ ਪਰੇ ਸਿਰੇ ਤੇ ਸਿਰੇ ਤੇ ਆ। ਹੁਣ ਕਿਤਾਬ ਬੁੱਧ ਹੋਏ ਆ ਢਾਈ ਹਜ਼ਾਰ ਸਾਲ ਪਹਿਲਾਂ,
ਜੀ।
ਪਹਿਲੀ ਵਾਰੀ ਮਨੁੱਖਤਾ ਦੀ ਗੱਲ ਧਰਤੀ ਤੇ ਕੀਤੀ।
ਜੀ।
ਇਹ ਰਾਜੇ ਦੇ ਪੁੱਤ ਸੀਗੇ, ਪਰ ਇਹ ਨਹੀਂ ਜਦ ਦੇਖਿਆ ਬਈ ਇਹ ਲੋਕ ਦੁਖੀ ਹੈਗੇ, ਝੋਨਾ ਲਾਉਣ ਵਾਲਿਆਂ ਦੀਆਂ ਢੂਹੀਆਂ ਸੜੀਆਂ ਹੈਂ, ਉਹਨਾਂ ਦੀਆਂ ਲੱਕ ਸਿੱਧੇ ਨਹੀਂ ਹੁੰਦੇ ਹੈਗੇ, ਉਹਨਾਂ ਦੇ ਨਾਲ ਖਾਣ ਲਈ ਉਹਨਾਂ ਨੂੰ ਜੂਠਾਂ ਦਿੱਤੀਆਂ ਜਾਂਦੀਆਂ ਹੈਗੀਆਂ।
ਹਾਂਜੀ।
ਤਾਂ ਉਹਨੇ ਫਿਰ ਇਹਦੇ ਖਿਲਾਫ ਬਗਾਵਤ ਕੀਤੀ ਤੇ ਉਹਨਾਂ ਨੇ ਇਹ ਗੱਲ ਜਿਹੜੀ ਕਹੀ ਬਈ ਜਦ ਤੱਕ ਭੁੱਖਾ ਇਨਸਾਨ ਹੋਊਗਾ। ਉੱਥੇ ਉਦੋਂ ਰਾਜਾ ਪ੍ਰਸੇਨਜਿਤ ਸੀਗਾ ਉਸ ਏਰੀਏ ਦਾ, ਤੇ ਉਹ ਉੱਥੇ ਬਗਾਵਤ ਕਰਤੀ ਲੋਕਾਂ ਨੇ, ਤੇ ਉਹ ਉਹਨੂੰ ਕੋਈ ਬੜੀ ਬੜਾ ਲੋਕਾਂ ਨੂੰ ਮਾਰਿਆ ਕੁੱਟਿਆ, ਜੇਲ੍ਹਾਂ 'ਚ ਵੀ ਬੰਦ ਕੀਤਾ, ਪਰ ਬਗਾਵਤ ਫੇਰ ਨਾ ਹਟੀ।
ਜੀ। ਹਾਂਜੀ। ਜੀ। ਹੂੰ।
ਤਾਂ ਫਿਰ ਉਹ ਰਾਜਾ ਕਹਿੰਦਾ ਵੀ ਉਹਨਾਂ ਨੂੰ ਗਿਆਨ ਹੋਇਆ ਹੈਗਾ ਵੀ ਮੈਂ ਉਹਨਾਂ ਕੋਲ ਜਾਣਾ। ਉਹ ਫਿਰ ਇਹਨਾਂ ਕੋਲ ਗਿਆ ਉੱਥੇ, ਤੇ ਫਿਰ ਉਹਨੇ ਕਿਹਾ ਵੀ ਮੇਰੀ ਬਗਾਵਤ ਦਬਦੀ ਨਹੀਂ ਹੈ, ਸਾਰੇ ਤਰ੍ਹਾਂ ਹੀ ਜ਼ੋਰ ਲਾ ਲਿਆ।
ਜੀ।
ਤਾਂ ਉਹ ਬੁੱਧ ਕਹਿੰਦੇ ਵੀ ਕੁੱਟਣ ਨਾ, ਮਾਰਨਾ, ਜੇਲ੍ਹਾਂ 'ਚ ਬੰਦ ਕਰਨਾ ਸ਼ਾਂਤੀ ਨਹੀਂ ਆ ਸਕਦੀ।
ਸ਼ਾਂਤ ਨਹੀਂ ਆਉਂਦੀ।
ਉਹ ਕਹਿੰਦੇ ਜਦ ਤੱਕ ਭੁੱਖਾ ਇਨਸਾਨ ਰਹੂਗਾ ਧਰਤੀ ਤੇ ਘਮਸਾਨ ਰਹੂਗਾ।
ਹੂੰ। ਕਮਸਾਨ।
ਕਹਿੰਦਾ ਰਾਜਾ ਭੁੱਖਿਆਂ ਦੇ ਰੋਟੀ ਦਾ ਪ੍ਰਬੰਧ ਕਰੋ, ਕਿਸਾਨਾਂ ਲਈ ਮੁਫਤ ਬੀਜਾਂ ਦਾ ਪ੍ਰਬੰਧ ਕਰੋ, ਇਹ ਜਿਹੜੇ ਬੇਰੁਜ਼ਗਾਰ ਫਿਰਦੇ ਹੈਗੇ ਲੋਕ ਇਹਨਾਂ ਦੇ ਕੰਮ ਦਾ ਪ੍ਰਬੰਧ ਕਰੋ, ਫਿਰ ਇਹ ਸ਼ਾਂਤੀ ਆ ਸਕਦੀ।
ਬੰਦ। ਹੂੰ।
ਸਮਾਨਤਾ ਦੀ ਜਿਹੜੀ ਗੱਲ ਹੈਗੀ ਆ, ਔਰ ਇਹਨੇ ਤਾਂ ਇੱਥੋਂ ਤੱਕ ਕਿਹਾ ਵੀ ਔਰ ਨਾਲ ਇਹ ਵੀ ਕਿਹਾ, ਉਹ ਕਹਿੰਦੇ ਜਿੰਨਾ ਚਿਰ ਨਿੱਜੀ ਜਾਇਦਾਦ ਜਿਹੜੀ ਆ ਨਾ ਉਹ ਤੇ ਪਾਬੰਦੀ ਨਹੀਂ ਲੱਗਦੀ, ਓਨਾ ਚਿਰ ਗਰੀਬੀ ਨਹੀਂ ਖਤਮ ਹੋ ਸਕਦੀ, ਗਰੀਬੀ ਨਹੀਂ ਖਤਮ ਹੋ ਸਕਦੀ, ਓਨਾ ਚਿਰ ਕਰਪਸ਼ਨ ਨਹੀਂ ਖਤਮ ਹੋ ਸਕਦੀ।
ਹਾਂਜੀ। ਹੂੰ। ਗਰੀਬੀ। ਜੀ।
ਜੇ ਤੁਸੀਂ ਪਾਬੰਦੀ ਲਾ ਦਿਓਗੇ ਵੀ ਇੰਨੇ ਵੱਧ ਕਿਸੇ ਦੀ ਜਾਇਦਾਦ ਨਹੀਂ ਹੋ ਸਕਦੀ, ਤਾਂ ਕੋਈ ਕਰਪਸ਼ਨ ਕਰੂਗਾ ਹੀ ਨਹੀਂ। ਹੁਣ ਤਾਂ ਇਹੀ ਡਰ ਖਾਈ ਜਾਊ ਕਿ ਮੇਰੀ ਆਮਦਨ ਵੱਧ ਗਈ ਤਾਂ ਦਸ ਸਾਲ ਕੈਦ ਹੋ ਜਾਣੀ ਹੈ।
ਹੂੰ।
ਇਸ ਲਈ ਇਹ ਥਾਟ ਜਿਹੜਾ ਇਹਨੂੰ ਡਾਕਟਰ ਅੰਬੇਡਕਰ ਨੇ ਅੱਗੇ ਵਧਾਉਣ ਲਈ ਇਹ ਦੇਸ਼ ਦੇ ਵਿੱਚ ਕੰਮ ਕੀਤਾ। ਹਾਂ, ਅਸੀਂ ਇਸ ਸਾਲ ਦੇ ਵਿੱਚ ਸੱਤ ਕਿਤਾਬਾਂ ਸਾਡੀਆਂ ਛਪੀਆਂ ਹੈ।
ਹਾਂਜੀ। ਸੱਤ ਕਿਤਾਬਾਂ ਨਵੀਆਂ ਛਪੀਆਂ, ਕਿਹੜੀਆਂ ਕਿਹੜੀਆਂ ਸਰ?
ਹਾਂਜੀ ਹਾਂਜੀ। ਤੇ ਇਹ ਕਿਤਾਬ ਹੈਗੀ ਆ ਸਾਡੀ ਸੰਘਰਸ਼ੀ ਯੋਧੇ ਜਿਨ੍ਹਾਂ ਯੁੱਗ ਪਲਟ ਦਿੱਤੇ। ਇਹ ਦੇਸ਼ ਪੱਧਰ ਤੇ ਜਿਨ੍ਹਾਂ ਨੇ ਸਮਾਨਤਾ ਦੀ ਗੱਲ ਕੀਤੀ ਆ, ਮਨੁੱਖਤਾ ਦੀ ਗੱਲ ਕੀਤੀ ਉਹਨਾਂ ਬਾਰੇ।
ਹਾਂਜੀ। ਹਾਂਜੀ।
ਤੇ ਇਹ ਜਿਹੜੀ ਆਜ਼ਾਦੀ ਐਸੀ ਦਸ਼ਾ ਹਮਾਰੀ, ਇਹ ਪੰਜਾਬ ਨਾਲ ਸੰਬੰਧਿਤ ਹੈ ਕਿਤਾਬ।
ਐਸੀ ਦਸ਼ਾ
ਇਹਦੇ ਵਿੱਚ ਆਜ਼ਾਦੀ ਤੋਂ ਬਾਅਦ ਹੁਣ ਤੱਕ ਲੈ ਕੇ ਇਹ ਜਿਹੜੇ ਗਰੀਬ, ਦਲਿਤ, ਸ਼ੋਸ਼ਿਤ ਹੈਗੇ ਆ, ਮਜ਼ਦੂਰ ਹੈਗੇ, ਉਹਨਾਂ ਦੇ ਨਾਲ ਕਿਵੇਂ ਹੋਇਆ ਹੈਗਾ, ਕੀ ਹੋਇਆ ਹੈਗਾ, ਇਹ ਉਹਦੇ ਨਾਲ ਸੰਬੰਧਿਤ ਹੈ।
ਤੇ ਆਹ ਜਿਹੜੀ ਕਿਤਾਬ ਹੈ, ਲੋਕ ਕਹਿੰਦੇ ਬਈ ਆਜ਼ਾਦੀ ਜਿਹੜੀ ਆ ਗਾਂਧੀ ਜੀ, ਤਿਲਕ, ਜਵਾਹਰ ਲਾਲ ਨੇ ਲਿਆਂਦੀ ਹੈ, ਪਰ ਉਹ ਤਿੰਨ ਸਾਰੇ ਲੋਕ ਜਿਹੜੇ ਆ, ਗਾਂਧੀ, ਨਹਿਰੂ ਤੇ ਪਟੇਲ ਵਗੈਰਾ, ਇਹ ਸਾਰੇ ਰਾਜਿਆਂ ਦੇ ਪੁੱਤ ਸੀ।
ਹਾਂਜੀ ਜੀ।
ਇਹ ਕਹਿੰਦੇ ਸੀ ਵੀ ਅੰਗਰੇਜ਼ੋ ਤੁਸੀਂ ਇੱਥੋਂ ਚਲੇ ਜਾਓ ਤੇ ਸਾਨੂੰ ਰਾਜ ਦੇ ਦਿਓ।
ਹਾਂਜੀ ਹਾਂਜੀ।
ਪਰ ਇਹ ਡਾਕਟਰ ਅੰਬੇਡਕਰ ਤੇ ਸ਼ਹੀਦ ਭਗਤ ਸਿੰਘ ਜਿਹੜੇ ਆ, ਉਹ ਕਹਿੰਦੇ ਬਈ ਲੋਕਾਂ ਨੂੰ ਕਦ ਆਜ਼ਾਦੀ ਮਿਲਣੀ ਹੈ, ਤੁਸੀਂ ਅੰਗਰੇਜ਼ਾਂ ਤੋਂ ਆਜ਼ਾਦੀ ਮੰਗਣ ਡਏ ਆ, ਪਰ ਇਹ ਦੇਸ਼ ਦੇ ਜਿਹੜੇ ਤੀਜਾ ਹਿੱਸਾ ਲੋਕ ਹੈਗੇ ਆ, ਉਹ ਸਕੂਲਾਂ 'ਚ ਨਹੀਂ ਜਾ ਸਕਦੇ, ਉਹ ਸਾਫ਼ ਪਾਣੀ ਨਹੀਂ ਪੀ ਸਕਦੇ ਹੈਗੇ, ਉਹਨਾਂ ਦੇ ਨਾਲ ਥੈਂ ਥੈਂ ਤੇ ਉਹਨਾਂ ਨੂੰ ਦਰਕਾਰਿਆ ਜਾਂਦਾ ਹੈਗਾ।
ਹੂੰ
ਉਹਨਾਂ ਨੂੰ ਤਾਂ ਆਜ਼ਾਦੀ ਤੁਸੀਂ ਦੇਣੀ ਹੈ, ਤੁਸੀਂ ਰੋਕਣੀ ਹੈ।
ਹਾਂਜੀ।
ਇਹ ਉਹਦੇ ਬਾਰੇ।
ਰਾਜਿਆਂ ਤੋਂ ਖੋਹ ਕੇ ਰਾਜਿਆਂ ਨੂੰ ਆਜ਼ਾਦੀ ਦੇ,
ਹਾਂ ਹਾਂ ਹਾਂ, ਰਾਜਿਆਂ ਨੂੰ ਖੋਹ ਕੇ ਰਾਜਾ ਦੇ ਉਹਨਾਂ ਨੂੰ ਦੇ।
ਰਾਜਾ ਵੀ ਦੇ।
ਹਾਂਜੀ, ਇਹ ਗੁਰੂ ਰਵਿਦਾਸ ਜੀ ਨੇ ਬੇਗਮ ਬੇਗਮਪੁਰਾਂ ਦੀ ਗੱਲ ਕੀਤੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਦਾ ਇਹ ਬਾਣੀ ਸ਼ਬਦ ਹੈਗਾ ਆ।
ਹਾਂਜੀ
ਤੇ ਬੇਗਮਪੁਰਾ ਜਿਹੜਾ ਹੈਗਾ ਵੀ ਕਿਹੜੇ ਯੋਧੇ ਹੋਏ ਆ, ਗੁਰੂ ਰਵਿਦਾਸ ਜੀ ਉਹਨਾਂ ਤੋਂ ਪਹਿਲਾਂ ਵੀ ਤੇ ਬਾਅਦ ਚ ਵੀ, ਇਹ ਕਿਤਾਬ ਉਹਨਾਂ ਦੇ ਬਾਰੇ ਹੈ।
ਠੀਕ ਹੈ।
ਤੇ ਇਹ ਜਿਹੜੇ ਆਦੀਵਾਸੀ ਲੋਕ ਹੈਗੇ ਦੇਸ਼ ਦੇ, ਆਪਣੇ ਆਦੀਵਾਸੀ ਜੰਗਲਾਂ 'ਚ ਜਿਹੜੇ ਧੱਕ ਦਿੱਤੇ ਲੋਕ, ਤੇ ਉਹਨਾਂ ਦਾ ਕਿੱਦਾਂ ਸ਼ੋਸ਼ਣ ਹੋ ਰਿਹਾ ਹੈਗਾ, ਕਿੱਦਾਂ ਉਹਨਾਂ ਨੂੰ ਦਬਾਇਆ ਜਾ ਰਿਹਾ, ਕਿੱਦਾਂ ਉਹਨਾਂ ਤੇ ਜ਼ੁਲਮ ਕੀਤਾ ਜਾ ਰਿਹਾ, ਇਹ ਕਿਤਾਬ ਉਹਦੇ ਬਾਰੇ ਚ ਹੈਗੀ ਸੀ।
ਹਾਂਜੀ ਹਾਂਜੀ ਹਾਂਜੀ
ਤੇ ਆਹ ਕਿਤਾਬ ਜਿਹੜੀ ਹੈ, ਇਹ ਡਾਕਟਰ ਅੰਬੇਡਕਰ ਨੇ ਕਿਤਾਬ ਲਿਖੀ ਸੀ ਬੁੱਧਾ ਐਂਡ ਕਾਰਲ ਮਾਰਕਸ, ਉਸ ਵੇਲੇ ਸਟਾਲਿਨ ਦਾ ਜਦੋਂ ਰਾਜ ਸੀ।
ਜੀ ਜੀ
ਤੇ ਉਹਨਾਂ ਨੇ ਫਿਰ ਇਹ ਜਿਹੜਾ ਉਹਨਾਂ ਨੇ ਕਿਹਾ ਸੀ ਵੀ ਧਰਤੀ ਤੇ ਜਿਹੜਾ ਪਹਿਲਾ ਕਮਿਊਨਿਸਟ ਆ ਨਾ, ਉਹ ਬੁੱਧ ਆ, ਜਿਹੜਾ ਨਹੀਂ ਤਾਂ ਰਾਜੇ ਦਾ ਪੁੱਤ ਸੀ, ਉਹ ਰਾਜਾ ਹੀ ਬਣਨਾ ਸੀ।
ਹਾਂਜੀ ਹਾਂਜੀ।
ਉਹ ਸਭ ਕੁਝ ਛੱਡ ਕੇ ਰਾਜ ਭਾਗ ਸਭ ਗਰੀਬਾਂ ਦੇ ਨਾਲ ਆ ਖੜਾ ਰਿਹਾ, ਕਹਿੰਦਾ ਜਦ ਤੱਕ ਭੁੱਖਾ ਇਨਸਾਨ ਰਹੂਗਾ ਧਰਤੀ ਤੇ ਕਮਿਊਨਿਸਟ।
ਨਾਲ
ਇਹ ਉਹਦੇ ਨਾਲ। ਤੇ ਇਹ ਇੱਕ ਕਾਂਸ਼ੀ ਰਾਮ ਜੀ ਤੋਂ ਪਹਿਲਾਂ ਅੰਦੋਲਨ ਹੋਇਆ, ਤੇ ਇਹ ਅਤਿਆਚਾਰ ਜਿਹੜੇ ਗਰੀਬਾਂ ਤੇ ਹੁੰਦੇ ਆ, ਉਹਨਾਂ ਦੇ ਨਾਲ ਸੰਬੰਧਿਤ ਆ ਇਹ ਕਿਤਾਬ।
ਜੀ।
ਹਾਂ, ਤੇ ਅੱਜ ਕੱਲ੍ਹ ਇਹ ਪੜ੍ਹਾਇਆ ਵੀ ਜਾ ਰਿਹਾ ਹੈਗਾ, ਤੇ ਇਹ ਉਹਦੇ ਨਾਲ ਸੰਬੰਧਿਤ ਹੈ, ਇਹਦੇ ਵਿੱਚ ਸਾਰਾ ਇਤਿਹਾਸ ਹੈ। ਤੇ ਇਹ ਕਿਤਾਬਾਂ ਮੈਂ ਤੁਹਾਨੂੰ ਦੇ ਦਿੱਤੀਆਂ ਹੈਗੀਆਂ, ਅਹ, ਆਪਣੇ Fikarmand media ਨੂੰ ਦੇ ਦਿੱਤੀਆਂ ਹੈਗੀਆਂ।
ਫਿਕਰਮੰਦ।
ਹਾਂ, ਤੇ ਜਿਹੜੇ ਦੀਪ ਹਸਪੀਟਲ ਵਾਲੇ ਹੈਗੇ ਆ ਤੇ ਡਾਕਟਰ ਸਾਹਿਬ, ਉਹ ਇਹ ਉਹਨਾਂ ਨੂੰ ਅਸੀਂ ਇੱਕ ਭੇਟ।
ਹਾਂਜੀ ਹਾਂਜੀ। ਇਹ ਸਨ ਬਹੁਤ ਹੀ ਸਤਿਕਾਰਯੋਗ ਸਾਡੇ ਐਸ ਐਲ ਵਿਰਦੀ ਐਡਵੋਕੇਟ ਸਾਹਿਬ, ਪ੍ਰਸਿੱਧ ਲੇਖਕ। ਸੋ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ। Fikarmand media ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।